ਹੈਲੋ ਗਾਇਸ, ਤੇ ਇੱਕ ਤੁਹਾਨੂੰ ਯੁੱਧ ਦਿਖਾਉਣਾ ਹੈ। ਗਾਇਸ, ਇੱਧਰ ਵੇਖੋ, ਯੁੱਧ ਹੁੰਦਿਆ ਬਿੱਲੀਆਂ ਦਾ।
ਇੱਕ ਕਰਨੀ ਤੇ ਇੱਕ ਕਰਦੀ ਆ।
ਵਾਓ, ਤੇਰੀ ਭੈਣ।
ਉਹ ਇੱਕ ਭੱਜ।
ਗਾਇਸ ਭੱਜ ਗਏ ਨਹੀਂ ਤੇ। ਗਾਇਸ, ਬਿੱਲੀਆਂ ਦਾ ਯੁੱਧ ਤੁਸੀਂ ਵੇਖ ਹੀ ਲਿਆ ਹੋਣਾ। ਤੇ ਆਪਾਂ ਜਾਂਦੇ ਹਾਂ ਘਰ। ਤੁਹਾਨੂੰ ਜਦੋਂ ਦੱਸਿਆ ਕਿ ਛੋਟੀ ਜਿਹੀ ਮੀਟਿੰਗ ਆ, ਤੇ ਆਜੋ ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ। ਵੀਡੀਓ ਨਾਲ ਵੀਡੀਓ ਨਾਲ ਬਣੇ ਰਹੋ ਸਾਰੀ। ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਕਿਹੜੀ ਮੀਟਿੰਗ ਆ ਘਰ ਦੇ ਵਿੱਚ। ਤੇ ਅੰਕਲ ਘਰ ਵੀ ਜਾਂਦੇ ਆ। ਆਜੋ ਗਾਇਸ। ਤੇ ਅੰਕਲ ਹੈਗੇ ਸੀ ਸੁੱਤੇ ਤੇ ਆਪਾਂ ਉਠਾਤਾ ਅੰਕਲ ਨੂੰ। ਤੇ ਗਾਇਸ, ਹੁਣ ਮਿਲਦੇ ਆਪਾਂ ਤੁਹਾਨੂੰ ਘਰ। ਘਰ ਵੇਖਦੇ ਆ। ਆਜੋ ਫਿਰ ਮਿਲ ਘਰ ਆ। ਘਰ ਦੇ ਵਿੱਚ ਕਹਿ ਰਹੇ ਆ ਇਹਦੇ ਚਾਚੇ ਦੀ ਘਰ ਮੀਟਿੰਗ ਤੇ ਖਵਾਈ ਆ।
ਚੁੱਪ ਕਰ ਜਾ ਹੁਣ।
ਤੇ ਤੇ ਗਾਇਸ ਆਪਾਂ ਤੇ ਗਾਇਸ ਆਪਾਂ ਆ ਗਏ ਜੀ ਘਰ ਤੇ ਹੁਣ ਲੱਗੀ ਆ ਜੀ ਮੀਟਿੰਗ। ਤੇ ਮੀਟਿੰਗ 'ਚ ਕੀ ਕਹਿੰਦੇ ਆ ਤੇ ਆ ਗਏ ਆ। ਤੇ ਆਪਣੀ ਹੋ ਗਿਆ ਜੀ ਮੀਟਿੰਗ ਚਾਲੂ। ਤੇ ਆਪਾਂ ਬਣਾਉਂਦੇ ਆ ਜੀ ਇੱਧਰ ਚਾਹ।
ਗਾਇਸ, ਮੈਂ ਵਿਚਾਰੀ ਚਾਹ ਦੀ ਤਿਆਰੀ।
ਛੇ ਦੇ ਚਾਹ ਤੇ ਗਾਇਸ ਚਾਹ ਸਾਡੀ ਬਣਦੀ ਆ ਤੇ ਮੈਡਮ ਦੇ ਆ ਰੈਡੀ ਕਰਨ। ਇਹ ਹੈ ਜੀ ਸਾਡੀ ਮੀਟਿੰਗ।
ਹੁਣ ਆਪਾਂ ਨਾ ਕੋਈ ਪੰਜ ਦਸ ਮਿੰਟ ਗੱਲਬਾਤ ਕਰਨੀ ਸਿਹਤ ਦੇ ਉੱਤੇ। ਤੇ ਠੀਕ ਹੈ, ਇਹ ਹੁਣ ਦੇਖੋ, ਇਹ ਪਹਿਲੋਂ ਪਾਣੀ ਬਿਲਕੁਲ ਡਰਟੀ ਸੀਗਾ ਹਨਾ, ਆਪਾਂ ਪੀ ਰਹੇ ਹਾਂ ਇਹਨੂੰ ਫਿਲਟਰ ਕਰਕੇ। ਗੰਦਗੀ ਵੀ ਸਾਫ਼ ਉਹਨੇ ਕੀਤੀ, ਮਿਨਰਲ ਵੀ। ਹੁਣ ਗੰਦਗੀ ਤੇ ਵੀ ਸਾਫ਼ ਹੀ ਆ, ਪਰ ਮਿਨਰਲ ਆਪਾਂ ਐਡ ਕਰਦੇ ਤੇ ਸਮਝੋ ਇਹ ਪਾਣੀ ਪੀਣ ਦੇ ਲਾਇਕ ਹੋ ਗਿਆ। ਆਪਾਂ ਕੁਝ ਸਮਾਂ ਜੀ ਸਕਦੇ ਹਾਂ ਵਧੀਆ ਤਰੀਕੇ ਨਾਲ। ਨਹੀਂ ਤੇ ਫਿਰ ਤੁਹਾਨੂੰ ਪਤਾ ਗੋਡੇ ਮੋਢੇ ਉਹ ਜਿਹੜੇ ਸਾਰੇ ਆ ਨਾ, ਉਹ ਮਿਨਰਲ ਤੋਂ ਬਿਨਾਂ ਖਤਮ ਹੋ ਜਾਂਦੇ, ਠੀਕ ਹੈ। ਫਿਰ ਬੰਦਾ ਪਤਾ ਨਹੀਂ ਕਿੱਥੇ ਕਿੱਥੇ ਚੱਕਰ ਪਾਉਂਦਾ। ਇਹ ਜਿਹੜਾ ਪ੍ਰੋਡਕਟ ਹੈ, ਇਹ ਪੂਰੇ ਭਾਰਤ 'ਚ ਕਿਤੋਂ ਵੀ ਨਹੀਂ ਮਿਲਦਾ, ਕਿਤੋਂ ਨਹੀਂ, ਸਿਰਫ ਇੱਕ ਵੈਸਟੀ ਤੋਂ ਮਿਲਣਾ, ਕਿਉਂਕਿ ਵੈਸਟੀ ਨੇ ਪੇਟੈਂਟ ਕਰਾਇਆ, ਠੀਕ ਹੈ। ਉਸ ਤੋਂ ਇਲਾਵਾ ਸਾਡੇ ਕੋਲ ਬਹੁਤ ਜ਼ਿਆਦਾ ਪ੍ਰੋਡਕਟ ਆ, ਜਿਵੇਂ ਕਿਸੇ ਦਾ ਵਿਟਾਮਿਨ ਸੀ ਘੱਟ ਹੈ ਤੇ ਸਰ ਕੰਪਨੀ ਵੈਸਟੀ ਉਹਦੀ ਜੀਭ ਦੇ ਥੱਲੇ ਇੱਕ ਸਪਰੇਅ ਤੁਸੀਂ ਮਾਰਨੀ ਹੈ। ਕਿਸੇ ਨੂੰ ਵਿਟਾਮਿਨ ਡੀ ਘੱਟ ਹੈ, ਜੀਭ ਦੇ ਥੱਲੇ ਸਪਰੇਅ ਮਾਰਨੀ ਹੈ। ਕਿਸੇ ਨੂੰ ਘੱਟ ਹੈ ਡੀ ਸਪਰੇਅ ਮਾਰਨੀ। ਕਿਸੇ ਦੇ ਵਾਲ ਝੜਦੇ ਆ, ਸਿਰਫ ਜੀਭ ਦੇ ਥੱਲੇ ਸਪਰੇਅ ਮਾਰਨੀ। ਕਿਸੇ ਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ।
ਤੇ ਗਾਇਸ, ਇਹ ਕਰਨ ਲੱਗੇ ਆ ਜੀ ਐਕਸਪੈਰੀਮੈਂਟ। ਤੇ ਇੱਕ ਮੇਰੇ ਕੀ ਛੋਟਾ ਜਿਹਾ ਕੈਪਸੂਲ ਹੋਏਗਾ ਤੇ ਉੱਥੇ ਥਰਮਾਕੋਲ ਦੇ ਹੱਥ ਤੇ ਰੱਖ ਕੇ ਤੇ ਐ ਥਰਮਾਕੋਲ ਨੂੰ ਖੋੜ ਦੇਗਾ, ਜਿੱਦਾਂ ਆਪਣੇ ਅੰਦਰ ਦੀ ਚਮੜੀ ਚੁਮੜੀ ਜਿੰਨੀ ਵੀ ਹੈ ਨਾ, ਵਧੀ ਹੁੰਦੀ ਆ, ਉਹ ਚੀਜ਼ ਨੂੰ ਖੋਰਦਾ। ਜਿੱਦਾਂ ਥਰਮਾਕੋਲ ਖੋਰੇਗਾ ਨਾ, ਉੱਦਾਂ ਹੀ ਸਾਡੀ ਚਮੜੀ ਦੇ ਵਿੱਚ ਜਿਹੜੇ ਮਤਲਬ ਕਿ ਗੰਦਗੀ ਹੈ ਨਾ, ਉਹ ਸਾਫ਼ ਕਰੇਗਾ। ਅਤੇ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ। ਗਾਇਸ, ਲਓ ਆਪਾਂ ਪਾਤਾ ਜੀ ਇੱਕ ਕੈਪਸੂਲ ਖੋਲ੍ਹ ਕੇ ਥਰਮਾਕੋਲ 'ਤੇ, ਅਤੇ ਹੁਣ ਦੇਖੋ ਕਿ ਇਹ ਕਿੱਦਾਂ ਮਤਲਬ ਕਿ ਖੁਰਦਾ ਵਾ। ਅਤੇ ਜਿੱਦਾਂ ਮਤਲਬ ਕਿ ਇਹ ਖੁਰੇਗਾ, ਜਿੱਦਾਂ ਆਪਣੀ ਚਮੜੀ ਦੇ ਵਿੱਚ ਕੋਈ ਬਿਮਾਰੀ ਆ, ਉਹਨੂੰ ਖਤਮ ਕਰਦਾ ਜੜ੍ਹ ਤੋਂ। ਇੱਕ ਆਪਣਾ ਜਿੱਦਾਂ ਆਪਾਂ ਕੋਈ ਚਾਈਨੀਜ਼ ਖਾਂਦੇ ਹਾਂ, ਆਪਣਾ ਪੇਟ ਵੱਧ ਜਾਂਦਾ, ਅੰਦਰ ਬਿਮਾਰੀ ਮਤਲਬ ਗੰਦਗੀ ਹੋ ਜਾਂਦੀ ਹੈ, ਗੰਦਗੀ ਨੂੰ ਵੀ ਸਾਫ਼ ਕਰਦਾ। ਅਤੇ ਗਾਇਸ, ਲਾਸਟ ਤੱਕ ਜ਼ਰੂਰ ਵੇਖਿਓ ਵੀਡੀਓ। ਅਤੇ ਗਾਇਸ, ਇੱਕ ਚੀਜ਼ ਹੋਰ ਆ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਨਗੇ। ਅਤੇ ਆਹ ਗਾਇਸ ਵੇਖਿਓ, ਉਹ ਦੇਖ ਲਓ ਕਿੱਦਾਂ ਮਤਲਬ ਕਿ ਇਹਨਾਂ ਨੇ ਪੂਰੀ ਐਂ ਕਰਤਾ। ਅਤੇ ਇਹ ਗਾਇਸ ਹੈਗੀ ਆ ਜੀ ਤੁਲਸੀ ਦਾ ਹੁਣ ਸੈਲੀਬ੍ਰੇਟ ਮਤਲਬ ਕਿ ਕਰਨ ਲੱਗੇ, ਅਤੇ ਇਹ ਪਾਤਾ ਜੀ ਕਲਰ। ਅਤੇ ਹੁਣ ਇਹ 'ਚ ਦੋ ਬੂੰਦਾਂ ਪਾਉਣਗੀਆਂ ਤੁਲਸੀ ਦੀਆਂ, ਅਤੇ ਤੁਸੀਂ ਵੇਖਿਓ ਕਿ ਵਾਟਰ ਕਿੱਦਾਂ ਸਾਫ਼ ਹੁੰਦਾ। ਅਤੇ ਜਿੱਦਾਂ ਕਿਸੇ ਨੂੰ ਪੇਟ ਦੀ ਪ੍ਰੋਬਲਮ ਆ, ਜਿੱਦਾਂ ਕਿਸੇ ਨੂੰ ਪੇਟ ਭਾਰਾ ਭਾਰਾ, ਜਿੱਦਾਂ ਖਾਣਾ ਖਾਣ ਤੋਂ ਆਪਾਂ ਨੂੰ ਰੋਟੀ ਨਹੀਂ ਪਚਦੀ, ਇਹ ਉਹਦੇ ਕਰਕੇ ਚੀਜ਼ ਬਣਾਈ ਗਈ ਆ। ਅਤੇ ਇਹਨੂੰ ਸਿਰਫ ਰੋ ਖਾਣਾ ਖਾਣ ਤੋਂ ਬਾਅਦ ਦੋ ਵਾਰੀ ਦੋ ਬੂੰਦਾਂ ਪਾਣੀ 'ਚ ਲੈਣਾ। ਅਤੇ ਗਾਇਸ
ਪੀਂਦਾ ਉਹ ਅਲਕਲੀਨ ਪਾਣੀ ਪੀਂਦਾ, ਉਹ ਪਾਣੀ ਉਹ ਹਜ਼ਾਰਾਂ ਦੀ ਬੋਤਲ ਆਉਂਦੀ, ਉਹ ਪਾਣੀ ਪੀਂਦਾ ਮਿਨਰਲ ਵਾਲੀ। ਪਰ ਇਹ ਸਾਡੀ ਕੰਪਨੀ ਭਾਰਤ ਦੇ ਵਿੱਚ ਪਹਿਲੀ ਕੰਪਨੀ ਹੈ। ਇਹ ਪ੍ਰੋਡਕਟ ਸਰ ਇੱਕ ਹੀ ਪ੍ਰੋਡਕਟ ਹੈ ਜਿਹੜਾ ਵੈਸਟੀ ਦਾ ਖੁਦ ਨਹੀਂ, ਬਾਕੀ ਚਾਰ ਸੌ ਪ੍ਰੋਡਕਟ ਵੈਸਟੀ ਦੇ ਖੁਦ ਆ। ਇਹ ਯੂ ਐਸ ਏ ਦਾ ਪ੍ਰੋਡਕਟ ਹੈ। ਯੂ ਐਸ ਏ ਦੇ ਵਿੱਚ ਊਥਾ ਨਾਮ ਦੀ ਇੱਕ ਊਥਾ ਨਾਮ ਦੀ ਸਿਟੀ ਹੈ ਯੂ ਐਸ।
ਕਿੰਨੀਆਂ ਬੂੰਦਾਂ ਲਾਏ? ਚਾਰ।
ਕਿੱਦਾਂ ਦਾ ਹੋਊਗਾ ਇਹ ਸਾਡਾ ਜੀਵਨ ਆ, ਅਸਲ 'ਚ ਸਾਡੇ ਹੱਥ 'ਚ ਹੀ ਆ। ਸਫਲ ਲੋਕ ਅੱਜ ਤੁਸੀਂ ਫਿਲਮੀ ਸਟਾਰ ਜਾਂ ਬੜੇ ਬੜੇ ਵੱਡੇ ਲੋਕ, ਮੰਤਰੀ ਕਹਿੰਦੇ, ਉਹ ਸਿੱਧੇ ਆ ਬਿਲਕੁਲ। ਕਿਉਂ ਸਿੱਧੇ ਆ? ਕਿਉਂਕਿ ਇਹੋ ਜਿਹੀਆਂ ਚੀਜ਼ਾਂ ਆਪਣੇ ਜੀਵਨ 'ਚੋਂ ਲਾਗੂ ਕਰਦੇ ਆ। ਸਾਡੇ ਆਮ ਲੋਕ ਜਿਹੜੇ ਆ, ਉਹ ਇਹਨਾਂ ਚੀਜ਼ਾਂ ਦੀ ਤਰ੍ਹਾਂ ਕੋਈ ਟੇਢਾ, ਕੋਈ ਮੇਢਾ, ਕੋਈ ਹਨਾ ਢਿੱਲਾ ਮਿੱਲਾ, ਇਦਾਂ ਹੀ ਸਾਰੇ ਤੁਰੇ ਫਿਰਦੇ ਆ ਨਾ।
ਹਾਂਜੀ,
ਕਿਉਂ? ਕਿਉਂਕਿ ਬੋਡੀ ਦੇ ਵਿੱਚ ਜੋ ਚਾਹੀਦਾ ਉਹ ਮਿਲਦਾ ਨਹੀਂ ਆ ਨਾ, ਤੇ ਬੰਦੇ ਨੂੰ
ਲੱਡੂ ਚਲ ਗਏ।
ਭਾ ਭਾ ਮਹਿੰਦਰ ਫੜ ਕਬੱਡੀ ਖੇਡ ਕੇ ਆਇਆ ਕਰਾਂਗੇ ਜਿੰਨੀ ਉਮਰ ਦੇ ਹੈਗੇ ਆ।
ਦਿੱਕਤ। ਪਰ ਲਿਖ ਕੇ ਦਿੱਤਾ ਉਹਨਾਂ ਨੇ। ਮੈਂ ਉਹ ਚਾਰ ਮਹੀਨੇ ਦੇਖਿਆ, ਮੈਨੂੰ ਬੜੇ ਰੇਟ ਤੇ ਪਏ। ਮੈਂ ਕੰਟੀਨ ਛੱਡਤੀ। ਮੈਂ ਕਿਹਾ ਯਾਰ ਜੇ ਇਹ ਸਾਨੂੰ ਵਧੀਆ ਵੀ ਸਿਹਤ ਨੂੰ ਠੀਕ ਕਰਦੇ, ਸਸਤੇ ਵੀ ਪੈਂਦੇ ਆ, ਆਪਾਂ ਇਹ ਖਾਂਦੇ।
ਸਸਤੇ ਵੀ।
ਮੈਂ ਸਿਰਫ ਕੈਲਕੂਲੇਸ਼ਨ ਕੀ ਕੀਤੀ, ਮੈਂ ਆਰਮੀ ਨਹੀਂ, ਮੈਂ ਅਠਾਰਾਂ, ਸਾਢੇ ਅਠਾਰਾਂ ਸਾਲ।
ਕਿੰਨੇ, ਅਠਾਈ ਸਾਲ ਕੀਤੀ ਹੈ ਕਿੰਨੀ? ਅਠਾਰਾਂ ਸਾਲ ਕਰਕੇ।
ਹਾਂਜੀ, ਮੈਂ ਕੈਲਕੂਲੇਸ਼ਨ ਬੜੀ ਕਰਦਾ ਹੁੰਦਾ ਹਾਂ।
ਅੱਛਾ।
ਮੈਂ ਉਸੇ ਟਾਈਮ ਲਾਇਆ ਕਿ ਮੇਰੇ ਬੱਚੇ ਉਦੋਂ ਨਾ ਛੋਟੇ ਸੀ, ਦੋ ਬੇਟੀਆਂ ਇੱਕ ਬੇਟਾ। ਮੈਂ ਕਿਹਾ ਯਾਰ ਇਹ ਅੱਧੇ ਮੁੱਲ 'ਚ ਦਿੰਦਾ, ਮੇਰੇ ਘਰ ਦਾ ਖਰਚਾ ਹੈਗਾ ਚਾਰ ਹਜ਼ਾਰ ਦਾ, ਤੇ ਜੇ ਮੈਨੂੰ ਦੋ ਹਜ਼ਾਰ 'ਚ ਇਹ ਪ੍ਰੋਡਕਟ ਪੈਣ ਤੇ ਮੇਰੇ ਕਿੰਨੇ ਪੈਸੇ ਬਚ ਜਾਣਗੇ ਮਹੀਨੇ ਦੇ?
ਦੋ ਹਜ਼ਾਰ, ਦੋ ਹਜ਼ਾਰ।
ਦੋ ਹਜ਼ਾਰ। ਤੇ ਮੈਂ ਕਿਹਾ ਬਾਰਾਂ ਮਹੀਨਿਆਂ ਦਾ ਮੈਨੂੰ ਚੌਵੀ ਹਜ਼ਾਰ ਬਚੂਗਾ।
ਹਾਂਜੀ।
ਮੈਂ ਕਿਸੇ ਬੱਚੇ ਨੂੰ ਕੋਈ ਲੈਪਟਾਪ ਲੈ ਕੇ ਦਊਂਗਾ, ਕੋਈ ਵਾਸ਼ਿੰਗ ਮਸ਼ੀਨ ਲਿਆਊਂਗਾ, ਕੋਈ ਮੋਬਾਇਲ ਫੋਨ ਲਊਂਗਾ ਜਾਂ ਕੋਈ ਐਲ ਸੀ ਡੀ ਲਊਂਗਾ। ਇਸ ਤਰੀਕੇ ਦੇ ਨਾਲ ਮੈਂ ਆਇਆ ਹਾਂ। ਪਰ ਪਹਿਲੇ ਸਾਲ ਖਾਂਦਾ ਵੇ ਇਹ ਇੱਕ ਬਿਮਾਰੀ ਨੂੰ ਠੀਕ ਕਰ ਸਕਦਾ। ਵੇਖੋ, ਵਰਲਡ ਦੀ ਬਹੁਤ ਵੱਡੀ ਹੈ ਜਿਹੜੀ ਆ ਕੰਪਨੀ ਆ, ਗੌਰਮੈਂਟ ਦੀ ਸੰਸਥਾ ਆ, ਉਹਨੇ ਸਾਡੀ।
ਦੇ ਵਿੱਚ। ਤੇ ਅੱਜ ਬੜੇ ਤੁਸੀਂ ਪ੍ਰਾਊਡ ਦੇ ਨਾਲ ਇਸ ਕੰਪਨੀ ਦੇ ਵਿੱਚ ਜਿਹੜਾ ਕੰਮ ਹੈ ਚਾਹ ਪੀ ਲੈਣੀ ਨਾਲ ਤੇ ਨਾਲ ਚਾਹ ਲੈ ਆਓ।
ਹਾਂਜੀ।
Hello guys, back to vlog. ਤੇ ਗਾਇਸ, ਅੱਜ ਸਾਡੇ ਘਰੇ ਨਾ ਵਿਜ਼ਿਟਿੰਗ ਕੰਪਨੀ ਵਾਲੇ ਆਏ ਸੀ ਤੇ ਉਹਨਾਂ ਨੇ ਨਾ ਛੋਟੀ ਜਿਹੀ ਮੀਟਿੰਗ ਰੱਖੀ ਸੀ, ਤੇ ਜਿਹਦੇ ਵਿੱਚ ਨਾ ਉਹਨਾਂ ਨੇ ਕਾਫੀ ਸਾਰੇ ਡੈਮੋ ਡੂਮੋ ਵਿਖਾਏ ਸੀ। ਇੱਕ ਹੈਗਾ ਸੀ ਫਲੈਕਸ ਆਇਲ ਕੈਪਸੂਲ ਮਤਲਬ, ਤੇ ਗਾਇਸ, ਉਹਨਾਂ ਨੇ ਨਾ ਫਲੈਕਸ ਆਇਲ ਦੇ ਕੈਪਸੂਲ ਵਿਖਾਏ ਸੀ, ਜਿਹਦੇ ਮਤਲਬ ਕੈਸਟਰੋਲ ਵੱਧਦਾ ਏ ਜਾਂ ਸਰੀਰ ਦੇ ਵਿੱਚ ਗਿਲਟੀਆਂ ਜਾਂ ਕਿਸੇ ਵੀ ਤਰ੍ਹਾਂ ਦਾ ਹੈਗਾ ਕਿ ਗੰਢ ਜੋੜ ਪਏ ਆ ਨਾ, ਉਹਦੇ ਕਰਕੇ ਹੀ।
ਤੇ ਇਹ ਜਿਹੜੀ ਕੰਪਨੀ ਆ ਨਾ ਭਾਜੀ, ਬਹੁਤ ਹੀ ਜ਼ਿਆਦਾ ਮਤਲਬ ਕਿ ਵਧੀਆ ਹੈ।
ਵਧੀਆ ਹੈਗੀ ਆ।
ਤੇ
ਇਹ ਆਪਾਂ ਨੂੰ ਬਿਨਾਂ ਪ੍ਰੋਡਕਟਸ ਤੇ ਦਿੰਦੀ ਦਿੰਦੀ ਨਾਲ ਬਿਜ਼ਨਸ ਕਰਨ ਦਾ ਵੀ ਬਹੁਤ ਵਧੀਆ ਮੌਕਾ ਦਿੰਦੀ ਆ।
ਬਿਲਕੁਲ। ਤੇ ਜੇ ਤੁਸੀਂ ਇਹ ਕਰਨਾ ਚਾਹੁੰਦੇ ਜੇ ਤੇ
ਜੇ ਇਹਦੀ ਨੌਲੇਜ ਲੈਣਾ ਚਾਹੁੰਦੇ ਜੇ ਤੇ ਸਾਨੂੰ ਕਮੈਂਟ ਕਰਿਓ ਤੇ ਅਸੀਂ ਇਹਦੇ ਵਿੱਚ ਦੱਸ ਸਕੀਏ ਕਿ ਕੀ ਕੀ ਹੈਗੇ ਆ।
ਤੇ
ਪਰ ਅਸੀਂ ਅੱਜ ਇਹਨਾਂ ਤੋਂ ਥੋੜ੍ਹੇ ਜਿਹੇ ਪ੍ਰੋਡਕਟਸ ਲਏ ਆ। ਇੱਕ ਫੇਸ ਖਰਾਬ ਹੋਣ ਦਿਆ ਗਰਮੀ ਦੇ ਕਰਕੇ, ਉਹਦੇ ਕਰਕੇ ਸੋਪ ਲਿਆ ਸੀ ਤੇ ਇੱਕ ਕੋਲਗੇਟ ਲਈ ਆ ਤੀਤ, ਜਿਹੜੀ ਬੱਚੇ ਛੋਟੀ ਉਮਰ, ਮਤਲਬ ਛੋਟੇ ਬੱਚੇ ਆ ਨਾ, ਉਹਨਾਂ ਨੂੰ ਪਤਾ ਨੀ ਲੱਗਦਾ, ਉਹ ਪੇਸਟ ਜਿਹੜੀ ਮਰਜ਼ੀ ਅੰਦਰ ਲੰਘਾ ਲੈਂਦੇ ਆ, ਜਿਸ ਤਰ੍ਹਾਂ ਸਾਡਾ ਆਰਵ ਆ, ਤੇ ਉਹਦੇ ਵਾਸਤੇ ਅਸੀਂ ਪੇਸਟ ਲਈ ਆ। ਮਤਲਬ ਮਤਲਬ ਸਾਰੀ ਫੈਮਿਲੀ ਕਰ ਸਕਦੀ ਹੈ, ਜ਼ਰੂਰੀ ਨਹੀਂ ਕਿ ਬੱਚਿਆਂ ਵਾਸਤੇ, ਪਰ ਬੱਚਿਆਂ ਵਾਸਤੇ ਤਾਂ ਆ ਕਿ ਉਹ ਜੇ ਖਾ ਵੀ ਲੈਣ ਤੇ ਇਹਦੇ
ਮਤਲਬ ਕਿ ਉਹ ਸੱਤ ਸਾਲ ਤੋਂ ਬੱਚਾ ਜਿਹੜਾ ਨਾ ਨਹੀਂ ਕਰ ਸਕਦਾ ਉਹ ਟੂਥਪੇਸਟ, ਤੇ ਇਹ ਜਿਹੜੀ ਹੈ ਨਾ, ਇਹ ਸਾਰੇ ਕਰ ਸਕਦੇ ਆ, ਤੁਸੀਂ ਦੇਖ ਸਕਦੇ ਜੇ।
ਹਾਂ ਨਾ
ਤੇ ਇੱਕ ਚੀਜ਼ ਆਪਾਂ ਹੋਰ ਲਈ ਹੈ ਜੀ, ਤੁਲਸੀ। ਇਹ ਜਿੱਦਾਂ ਮਤਲਬ ਕਿ ਤੁਸੀਂ ਖਾਣਾ ਖਾਂਦੇ ਤੇ ਤੁਹਾਡਾ ਪੇਟ ਕਈ ਵਾਰੀ ਕਈਆਂ ਦਾ ਰੋਟੀ ਖਾਣ ਪਚਦੀ ਨਹੀਂ ਆ, ਜਾਂ ਕਿਸੇ ਦਾ ਪੇਟ ਫੁੱਲ ਜਾਂਦਾ ਵਾ, ਕਬਜ਼ ਹੋ ਜਾਂਦੀ ਆ, ਉਹ ਆ ਆਹ ਚੀਜ਼ ਦੇ ਤੁਲਸੀ ਹੈਗੀ ਆ।
ਰੋਟੀ ਨਹੀਂ ਪਚਦੀ ਆ, ਕਬਜ਼ ਹੋ ਜਾਂਦੀ ਆ।
ਤੇ ਇਹ ਸਿਰਫ ਪਾਣੀ 'ਚ ਦੋ ਬੂੰਦਾਂ ਹੀ ਲੈਣੀਆਂ ਵਾ ਤੁਸੀਂ।
ਹਾਂ, ਇਹ ਤੇ ਦੋ ਸੌ ਸੱਤਰ ਢਾਈ ਸੌ ਦੀ
ਤੇ ਗਾਇਸ, ਜੇ ਤੁਸੀਂ ਆਹ ਚੀਜ਼ ਮੰਗਵਾਉਣਾ ਚਾਹੁੰਦੇ ਜੇ ਤੇ ਇਹ ਤੁਹਾਨੂੰ ਪਏਗੀ ਢਾਈ ਸੌ ਦੀ। ਜੇ ਤੁਸੀਂ ਸਾਡੇ ਥਰੂ ਮੰਗਾਓਗੇ ਤੇ ਆਪਾਂ ਤੁਹਾਨੂੰ ਥੋੜ੍ਹੀ ਲੈਸ ਕਰਕੇ ਮੰਗਾ ਕੇ ਦੇਵਾਂਗੇ।
ਸਾਡੇ ਵੱਲੋਂ।
ਇੱਕ ਚੀਜ਼ ਆਪਾਂ ਹੋਰ ਮੰਗਵਾਈ। ਇਹ ਤੀਸਰੀ ਚੀਜ਼ ਹੈਗੀ ਆ ਜੀ ਸਾਬਣ ਸੂਪ ਸੋ
ਇੱਕ ਲਿਆ ਸੀ ਅਸੀਂ ਸੋਪ ਫੇਸ ਵਾਸਤੇ, ਮਤਲਬ ਕਿ ਫੇਸ ਤੇ ਕੋਈ ਵੀ ਆਪਾਂ ਸੋਪ ਯੂਜ਼ ਨਹੀਂ ਕਰ ਸਕਦੇ ਨਾ, ਤੇ ਇਹ ਸੋਪ ਜਿਹੜਾ ਆਪਾਂ ਫੇਸ ਤੇ ਯੂਜ਼ ਕਰ ਸਕਦੇ ਆ। ਇਹਦੇ ਨਾਲ ਫੇਸ ਵਾਸ਼ ਦੀ ਜ਼ਰੂਰਤ ਨਹੀਂ ਪੈਂਦੀ। ਜ਼ਿਆਦਾਤਰ ਲੋਕੀ ਹੁਣ ਫੇਸ ਵਾਸ਼ ਹੀ ਜ਼ਿਆਦਾ ਯੂਜ਼ ਕਰਦੇ ਆ, ਤੇ ਇਹ ਫੇਸ ਤੇ ਇਨਫੈਕਸ਼ਨ ਜਿਹੜੀ ਹੋਈ ਹੋਵੇ, ਅਲਰਜੀ ਹੋਈ ਹੋਵੇ, ਉਹਦੇ ਵਾਸਤੇ ਆ ਇਹ ਸਭ ਤੋਂ ਬੈਸਟ ਹੈਗਾ।
ਤੇ ਇਹ ਗਾਇਸ ਆਪਾਂ ਪਹਿਲੇ ਵੀ ਨਿਊਜ਼ ਕੀਤਾ, ਵਧੀਆ ਰਿਹਾ ਵਾ। ਤੇ ਕੋਲਗੇਟ ਵੀ ਪਹਿਲੇ ਵਰਤੀ ਆ, ਤੁਲਸੀ ਵੀ ਆਪਾਂ ਪਹਿਲੇ ਵਰਤੀ ਆ, ਤੇ ਹੋਰ ਵੀ ਚੀਜ਼ਾਂ ਬੜੀਆਂ ਆਪਾਂ ਮਤਲਬ ਕਿ ਇਹਦੇ ਨਾਲ ਹੀ ਵਰਤੀਆਂ ਆ। ਜੇ ਤੁਸੀਂ ਇਹਨਾਂ ਨੂੰ ਇਹਨਾਂ ਦੀ YouTube ਦਾ। ਤੇ ਗਾਇਸ, ਆਪਾਂ ਚੌਥੀ ਚੀਜ਼ ਮੰਗਾਈ ਸੀ ਬਲੀਚ। ਇਹ ਮੈਡਮ ਨੇ ਮੰਗਾਇਆ ਪੂਰਾ ਡੱਬਾ ਹੀ, ਤੇ ਇਹ ਵੀ ਬਹੁਤ ਵਧੀਆ, ਮਤਲਬ ਕਿ ਜਿੱਦਾਂ ਆਪਾਂ ਬਾਹਰ ਦੀ ਨਿਊਜ਼ ਕਰਦੇ ਆ ਨਾ, ਉਹ ਮਤਲਬ ਕਿ ਆਪਾਂ ਨੂੰ ਦੋ ਦਿਨਾਂ 'ਚ ਪਤਾ ਲੱਗਦਾ ਕਿ ਹਾਂ ਫੇਸ 'ਤੇ ਕੀ ਫਰਕ ਪਿਆ ਵਾ। ਇਹ ਜਿਹੜੀਆਂ ਛਾਈਆਂ ਛੂਈਆਂ ਵਾਸਤੇ ਜਾਂ ਕੋਈ ਫੇਸ ਜ਼ਿਆਦਾ ਖਰਾਬ ਹੋਵੇ ਉਹਦੇ ਵਾਸਤੇ ਬਿਲਕੁਲ ਸਹੀ ਆ। ਇਹ ਆਪਾਂ ਨੂੰ ਪਿਆ ਜੇ ਵੈਸੇ ਇਹਦਾ ਪ੍ਰਿੰਟ ਅੱਠ ਸੌ ਰੁਪਈਆ, ਜੇ ਆਪਣੇ ਥਰੂ ਮੰਗਾਓਗੇ ਤਾਂ ਇਹ ਤੁਹਾਨੂੰ ਸਾਰੀ ਪਏਗੀ ਸੀ ਪੰਜ ਸੌ ਚਾਲੀਆਂ ਦੀ। ਉਹ ਤਾਂ ਅੱਠ ਸੌ ਰੁਪਏ ਦਾ ਪ੍ਰਿੰਟ ਆ, ਅਤੇ ਜੇ ਸਾਡੇ ਥਰੂ ਮੰਗਾਓਗੇ ਤਾਂ ਆਪਾਂ ਪੰਜ ਸੌ ਚਾਲੀਆਂ ਦੀ ਜਾਂ ਪੰਜ ਸੌ ਸੱਠਾਂ ਕੁ ਦੀ ਮਿਲਦੀ ਆ। ਉਹ ਤੁਸੀਂ ਸਾਡੇ ਥਰੂ ਮੰਗਵਾ ਸਕਦੇ ਜੇ। ਜੇ ਕਿਸੇ ਤੁਹਾਨੂੰ ਚਾਹੀਦੀ ਹੋਈ ਆ ਤਾਂ ਤੁਸੀਂ ਵੀਡੀਓ ਦੇ ਵਿੱਚ ਆਪਣਾ ਨਾਮ ਅਤੇ ਨੰਬਰ ਮੈਂਸ਼ਨ ਕਰ ਦਿਓ ਅਤੇ ਆਪਾਂ ਤੁਹਾਨੂੰ ਜ਼ਰੂਰ ਜਾਂ ਤਾਂ ਸਿੱਧਾ ਆਪਾਂ ਤੁਹਾਨੂੰ ਕੰਪਨੀ 'ਚ ਭੇਜ ਦਾਂਗੇ। ਜ਼ਰੂਰੀ ਨਹੀਂ ਕਿ ਤਾਂ ਆਪਾਂ ਤੁਹਾਨੂੰ ਆਪਣੇ ਕੋਲ ਲਿਆ ਕੇ ਦੇਵਾਂਗੇ, ਆਪਾਂ ਆਪਣੇ ਥਰੂ ਤੁਹਾਨੂੰ ਕੰਪਨੀ 'ਚ ਭੇਜਾਂਗੇ, ਤੁਸੀਂ ਸਿੱਧਾ ਕੰਪਨੀ 'ਚੋਂ ਵੀ ਲੈ ਸਕਦੇ ਜੇ ਇਹ ਚੀਜ਼ਾਂ। ਅਤੇ ਓਕੇ ਗਾਇਸ, ਅਤੇ ਤੁਹਾਨੂੰ ਜਿੱਦਾਂ ਜੇ ਤੁਹਾਨੂੰ ਵਧੀਆ ਲੱਗਾ ਆ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਕਮੈਂਟ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਬੈਲ ਬਟਨ ਜ਼ਰੂਰ ਦਬਾਇਆ ਕਰੋ ਕਿ ਕਿਉਂਕਿ ਆਉਣ ਵਾਲੀਆਂ ਵੀਡੀਓ ਜਿਹੜੇ ਤੁਹਾਨੂੰ ਮੈਂਸ਼ਨ ਕਰਦੇ ਰਿਹਾ ਕਰੀਏ। ਓਕੇ ਗਾਇਸ, ਅਤੇ ਮਿਲਦੇ ਆ ਤੁਹਾਨੂੰ ਆਪਾਂ ਕੱਲ੍ਹ ਨੈਕਸਟ ਅਗਲੇ ਵਲੋਗ ਦੇ ਵਿੱਚ। ਤੇ ਗਾਇਸ, ਇੱਕ ਚੀਜ਼ ਤੁਹਾਨੂੰ ਮੈਂ ਕਹਿਣਾ ਭੁੱਲ ਹੀ ਗਿਆ, ਜ਼ਰੂਰੀ ਨਹੀਂ ਕਿ ਤੁਸੀਂ ਇਹ ਪੂਰਾ ਡੱਬਾ ਹੀ ਮੰਗਵਾ ਸਕਦੇ ਜੇ, ਤੁਸੀਂ ਮੈਂ ਸਾਡੇ ਥਰੂ ਸਿੰਗਲ ਪੀਸ ਵੀ ਮੰਗਵਾ ਸਕਦੇ। ਆਪਾਂ ਤੁਹਾਨੂੰ ਸਿੰਗਲ ਪੀਸ ਵੀ ਕਰ ਸਕਦੇ, ਤੁਸੀਂ ਇੱਕ ਵਾਰੀ ਸਿੰਗਲ ਪੀਸ ਵਰਤ ਕੇ ਵੇਖ ਲਿਓ ਅਤੇ ਜੇ ਤੁਹਾਨੂੰ ਚੰਗਾ ਲੱਗੇਗਾ ਤਾਂ ਤੁਸੀਂ ਪੂਰਾ ਡੱਬਾ ਵੀ ਮੰਗਵਾ ਸਕਦੇ ਜੇ। ਜ਼ਰੂਰੀ ਨਹੀਂ ਕਿ ਆਪਾਂ ਤੁਹਾਨੂੰ ਕਹਿੰਦੇ ਕਿ ਤੁਸੀਂ ਪੂਰਾ ਡੱਬਾ ਹੀ ਮੰਗਵਾਓ, ਸਿੰਗਲ ਪੀਸ ਵੀ ਮੰਗਵਾ ਸਕਦੇ ਜੇ। ਹਰ ਇੱਕ ਚੀਜ਼ ਦਾ ਜਿਹੜਾ ਤੁਹਾਨੂੰ ਦਿਖਾਇਆ ਨਾ, ਤੁਸੀਂ single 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 piece ਵੀ ਲੈ ਸਕਦੇ। ਜ਼ਰੂਰੀ ਨਹੀਂ ਕਿ ਤੁਸੀਂ ਆਪਾਂ ਤੁਹਾਨੂੰ ਡੱਬਾ ਕਹਿ ਤਾ, ਆਪਾਂ ਤਾਂ ਚਲੋ ਆਪਣੀ ਮਤਲਬ ਕਿ ਲਿਆ ਮਿਸਿੰਗ ਕਿ ਚਲੋ ਕੋਈ ਗੱਲ ਨਹੀਂ, ਡੱਬਾ ਹੀ ਲੈ ਲਓ, ਕਿਤੇ ਨਾ ਕਿਤੇ ਲੋੜ ਪਏਗੀ, ਕਿਉਂਕਿ ਇਹ ਚੀਜ਼ ਵਧੀਆ ਹੈਗੀ ਆ, ਇਸ ਕਰਕੇ ਆਪਾਂ ਡੱਬਾ ਵਰ ਲਿਆ ਵਾ। ਅਤੇ ਜੇ ਤੁਸੀਂ ਲੈਣਾ ਚਾਹੁੰਦੇ ਤੁਸੀਂ ਇੱਕ ਵਾਰੀ ਇੱਕ ਸੈਂਪਲ ਮੰਗਵਾ। ਅਤੇ ਅੱਜ ਦੀ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਹੋਈ ਤੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਅਤੇ ਕਮੈਂਟ ਕਰਿਓ। ਅਤੇ ਮਿਲਦੇ ਆ ਤੁਹਾਨੂੰ ਆਪਾਂ ਥੋੜ੍ਹੀ ਦੇਰ ਬਾਅਦ। ਅਤੇ ਆ ਜਾਓ, ਵੈਸੇ ਥੋੜ੍ਹੀ ਦੇਰ ਬਾਅਦ ਨਹੀਂ ਮਿਲਦੇ, ਖਾਣਾ ਖਾ। ਗਾਇਸ, ਇੱਧਰ ਲੱਗਾ ਸਾਡਾ ਰੋਟੀਆਂ ਦਾ ਮੇਲਾ ਖਾਣਾ, ਉਹ ਮੰਮੀ ਦੇਈ ਆ ਰੋਟੀ ਖਾ।
ਮੇਲਾ।
ਆਪਾਂ ਖਾਵਾਂਗੇ ਠਹਿਰ ਕੇ, ਕਿਉਂਕਿ ਆਪਾਂ ਇਹ ਚੱਲੇ ਆ ਦੁੱਧ ਲੈਣ। ਤੇ ਬਣੇ ਰਹੋ ਵੀਡੀਓ ਨਾਲ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਓ। ਤੇ ਮਿਲਦੇ ਆ ਤੁਹਾਨੂੰ ਕੱਲ੍ਹ ਨੈਕਸਟ ਅਗਲੇ ਵਲੋਗ ਦੇ ਵਿੱਚ। ਅੱਜ ਦਾ ਵਲੋਗ ਆਪਾਂ ਇੱਥੋਂ ਹੀ ਮਤਲਬ ਕਿ ਕਲੋਜ਼ ਕਰਦੇ ਆ। Okay guys, bye bye.